ਪਿਆਰੇ ਵਿਦਿਆਰਥੀਓ, ਮੈਂ ਕੁਸਮ ਲਤਾ, ਸਾਇੰਸ ਮਿਸਟ੍ਰੈਸ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੱਟੀਵਾਲ ਕਲਾਂ ਤੋਂ। ਅੱਜ ਪਿਆਰੇ ਵਿਦਿਆਰਥੀਓ, ਅਸੀਂ ਕਿਰਿਆ ਨੰਬਰ ਅੱਸੀ, ਚੁੰਬਕੀ ਖੇਤਰ ਵਿੱਚ ਰੱਖੇ ਕਿਸੇ ਚਾਲਕ ਵਿੱਚੋਂ ਕਰੰਟ ਲੰਘਾਉਣ ਤੇ ਉਸ ਉੱਪਰ ਲੱਗੇ ਬਲ ਦਾ ਅਧਿਐਨ ਬਾਰੇ ਪੜ੍ਹਾਂਗੇ। ਇਸ ਡਾਇਗਰਾਮ ਦੇ ਵਿੱਚ ਦੇਖੋ ਬੇਟਾ, ਇੱਕ ਐਲੂਮੀਨੀਅਮ ਦੀ ਛੜ ਹੈ A B ਤੇ ਇੱਕ ਚੁੰਬਕੀ ਖੇਤਰ ਆਪਾਂ ਪ੍ਰੋਡਿਊਸ ਕੀਤਾ ਹੋਇਆ ਹੈ ਤੇ ਇਸ ਦੇ ਨਾਲ ਇਸ ਐਲੂਮੀਨੀਅਮ ਦੀ ਛੜ ਦੇ ਵਿੱਚੋਂ ਬਿਜਲੀ ਧਾਰਾ ਪ੍ਰਵਾਹਿਤ ਕੀਤੀ ਹੋਈ ਹੈ ਇਸ ਬੈਟਰੀ ਦੀ ਹੈਲਪ ਦੇ ਨਾਲ। ਤਾਂ ਪਿਆਰੇ ਵਿਦਿਆਰਥੀਓ, ਅਸੀਂ ਇਸ ਦੇ ਵਿੱਚ ਦੇਖਾਂਗੇ ਕਿ ਅਗਰ ਐਲੂਮੀਨੀਅਮ ਦੀ ਛੜ ਨੂੰ ਅਸੀਂ ਚੁੰਬਕੀ ਖੇਤਰ ਵਿੱਚ ਰੱਖਦੇ ਹਾਂ ਤੇ ਇਸ ਐਲੂਮੀਨੀਅਮ ਦੀ ਛੜ ਦੇ ਵਿੱਚੋਂ ਬਿਜਲੀ ਧਾਰਾ ਪ੍ਰਵਾਹਿਤ ਕਰਦੇ ਹਾਂ, ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਬਿਜਲੀ ਧਾਰਾ ਪ੍ਰਵਾਹਿਤ ਕਰਨ ਤੋਂ ਬਾਅਦ ਛੜ A B ਵਿਸਥਾਪਿਤ ਹੁੰਦੀ ਹੈ। ਇਸ ਵਿੱਚ ਪਿਆਰੇ ਵਿਦਿਆਰਥੀਓ ਦੇਖੋ, ਬਿਜਲੀ ਧਾਰਾ ਦੀ ਦਿਸ਼ਾ ਕਿਸ ਤਰਫ ਹੈ? ਬਿਜਲੀ ਧਾਰਾ ਦੀ ਦਿਸ਼ਾ B ਤੋਂ A ਤੱਕ ਹੈ, ਤਾਂ ਜੋ ਛੜ ਹੈ ਉਹ ਖੱਬੇ ਪਾਸੇ ਵੱਲ ਵਿਸਥਾਪਿਤ ਹੁੰਦੀ ਹੈ। ਇਸ ਦਾ ਕੀ ਮਤਲਬ ਹੋਇਆ ਕਿ ਜੇ ਛੜ ਵਿਸਥਾਪਿਤ ਹੋ ਰਹੀ ਹੈ ਤਾਂ ਇਸ ਤੋਂ ਪਤਾ ਚੱਲਦਾ ਹੈ ਕਿ ਛੜ ਉੱਤੇ ਕੋਈ ਨਾ ਕੋਈ ਬਲ ਲੱਗ ਰਿਹਾ ਹੈ। ਅਗਰ ਅਸੀਂ ਬਿਜਲੀ ਧਾਰਾ ਦੀ ਦਿਸ਼ਾ ਬਦਲ ਦਿੰਦੇ ਹਾਂ, ਮਤਲਬ ਬਿਜਲੀ ਧਾਰਾ ਦੀ ਦਿਸ਼ਾ ਕਿੱਧਰ ਕਰ ਦਈਏ ਆਪਾਂ, A to B ਕਰ ਦਈਏ, ਤਾਂ ਛੜ ਦੀ ਵਿਸਥਾਪਨ ਦੀ ਦਿਸ਼ਾ ਵੀ ਉਲਟ ਹੋ ਜਾਵੇਗੀ। ਪਹਿਲਾਂ ਛੜ ਖੱਬੇ ਪਾਸੇ ਵੱਲ ਵਿਸਥਾਪਿਤ ਹੋ ਰਹੀ ਸੀ, ਹੁਣ ਛੜ ਸੱਜੇ ਪਾਸੇ ਵੱਲ ਵਿਸਥਾਪਿਤ ਹੁੰਦੀ ਹੈ। ਤਾਂ ਅਸੀਂ ਇਹ ਦੇਖਦੇ ਹਾਂ ਕਿ ਬਿਜਲੀ ਧਾਰਾ ਦੀ ਦਿਸ਼ਾ ਬਦਲਣ ਦੇ ਨਾਲ ਛੜ ਦੇ ਵਿਸਥਾਪਨ ਦੀ ਦਿਸ਼ਾ ਵੀ ਬਦਲ ਜਾਂਦੀ ਹੈ। ਤਾਂ ਛੜ ਦਾ ਵਿਸਥਾਪਨ ਕਿਸ ਕਿਸ ਦੇ ਉੱਪਰ ਨਿਰਭਰ ਕਰਦਾ ਹੈ? ਇਹਨਾਂ ਤਿੰਨ ਪੁਆਇੰਟਸ ਦੇ ਉੱਪਰ ਛੜ ਦਾ ਵਿਸਥਾਪਨ ਨਿਰਭਰ ਕਰਦਾ ਹੈ। ਪਹਿਲਾ ਹੈ ਕਿ ਜੇ ਆਪਾਂ ਕਰੰਟ ਦੀ ਵੈਲਿਊ ਵਧਾਉਂਦੇ ਹਾਂ ਤਾਂ ਬਲ ਵੀ ਵਧੇਗਾ, ਜਿਸ ਦੇ ਨਾਲ ਵਿਸਥਾਪਨ ਵੀ ਵੱਧ ਜਾਵੇਗਾ। ਦੂਸਰਾ, ਛੜ ਤੇ ਲੱਗ ਰਿਹਾ ਬਲ ਕਿਵੇਂ ਵੱਧਦਾ ਹੈ? ਛੜ ਤੇ ਲੱਗ ਰਿਹਾ ਬਲ ਚੁੰਬਕੀ ਖੇਤਰ ਵਧਾਉਣ ਤੇ ਵੀ ਵਧੇਗਾ, ਮਤਲਬ ਜਿੰਨੀ ਆਪਣੀ ਇਹ ਚੁੰਬਕ ਜ਼ਿਆਦਾ ਪਾਵਰਫੁਲ ਹੋਏਗੀ, ਓਨਾ ਵਿਸਥਾਪਨ ਵੀ ਕੀ ਹੋਏਗਾ? ਜ਼ਿਆਦਾ ਹੋਏਗਾ। ਤੀਸਰਾ, ਵਿਸਥਾਪਨ ਜਾਂ ਬਲ ਕਿਸ ਤੇ ਡਿਪੈਂਡ ਕਰਦਾ ਹੈ ਕਿ ਛੜ ਦੀ ਲੰਬਾਈ ਜਿੰਨੀ ਜ਼ਿਆਦਾ ਹੋਵੇਗੀ, ਓਨਾ ਵਿਸਥਾਪਨ ਵੀ ਜ਼ਿਆਦਾ ਹੋਵੇਗਾ।
ਹੁਣ ਅਸੀਂ ਇਸ ਵਿਸਥਾਪਨ ਦੀ ਦਿਸ਼ਾ ਨੂੰ ਇੱਕ ਬਹੁਤ ਹੀ ਸੌਖੇ ਨਿਯਮ ਦੇ ਨਾਲ ਪਤਾ ਕਰ ਸਕਦੇ ਹਾਂ, ਜਿਸ ਨੂੰ ਅਸੀਂ ਬੋਲਦੇ ਹਾਂ ਫਲੈਮਿੰਗ ਦਾ ਖੱਬਾ ਹੱਥ ਨਿਯਮ। ਇਸ ਦੇ ਵਿੱਚ ਖੱਬੇ ਹੱਥ ਨਿਯਮ ਦੇ ਵਿੱਚ ਆਪਣੀਆਂ ਤਿੰਨੋਂ ਉਂਗਲੀਆਂ, ਅੰਗੂਠਾ, ਪਹਿਲੀ ਉਂਗਲੀ ਤੇ ਵਿਚਕਾਰਲੀ ਉਂਗਲੀ ਨੂੰ ਇਸ ਤਰ੍ਹਾਂ ਫੈਲਾਓ ਕਿ ਤਿੰਨੋਂ ਉਂਗਲੀਆਂ ਲੰਬ ਰੂਪ ਦੇ ਵਿੱਚ ਹੋਣ, ਤਾਂ ਜੋ ਅੰਗੂਠਾ ਹੈ ਉਹ ਛੜ ਦੀ ਗਤੀ ਯਾਨੀ ਕਿ ਚਾਲਕ ਦੀ ਗਤੀ ਵੱਲ, ਤੇ ਪਹਿਲੀ ਉਂਗਲੀ ਚੁੰਬਕੀ ਖੇਤਰ ਵੱਲ ਤੇ ਵਿਚਕਾਰਲੀ ਉਂਗਲੀ ਬਿਜਲੀ ਧਾਰਾ ਦੀ ਦਿਸ਼ਾ ਵੱਲ ਸੰਕੇਤ ਕਰਦੀ ਹੈ। ਅੰਗੂਠਾ ਛੜ ਦੀ ਗਤੀ, ਪਹਿਲੀ ਉਂਗਲੀ ਚੁੰਬਕੀ ਖੇਤਰ ਤੇ ਵਿਚਕਾਰਲੀ ਉਂਗਲੀ ਬਿਜਲੀ ਧਾਰਾ ਦੀ ਦਿਸ਼ਾ ਵੱਲ ਸੰਕੇਤ ਕਰਦੀ ਹੈ। ਤਾਂ ਫਲੈਮਿੰਗ ਦਾ ਖੱਬਾ ਹੱਥ ਨਿਯਮ ਅਪਲਾਈ ਕਰਕੇ ਅਸੀਂ ਛੜ ਦੀ ਦਿਸ਼ਾ, ਛੜ ਤੇ ਲੱਗ ਰਹੇ ਬਲ ਦੀ ਦਿਸ਼ਾ ਦਾ ਪਤਾ ਲਗਾ ਸਕਦੇ ਹਾਂ। ਪਿਆਰੇ ਵਿਦਿਆਰਥੀਓ, ਇਸ ਦੇ ਵਿੱਚ ਇੱਕ ਕੁਐਸਚਨ ਇਹ ਵੀ ਬਣਦਾ ਹੈ ਕਿ ਛੜ ਦੇ ਵਿੱਚ ਵਿਸਥਾਪਨ ਜਾਂ ਛੜ ਤੇ ਲੱਗ ਰਿਹਾ ਬਲ ਕਦੋਂ ਸਭ ਤੋਂ ਜ਼ਿਆਦਾ ਹੁੰਦਾ ਹੈ? ਜਦੋਂ ਚੁੰਬਕੀ ਖੇਤਰ ਦੀ ਦਿਸ਼ਾ ਅਤੇ ਬਿਜਲੀ ਧਾਰਾ ਦੀ ਦਿਸ਼ਾ ਇੱਕ ਦੂਸਰੇ ਦੇ ਲੰਬਾਤਮਕ ਰੂਪ ਵਿੱਚ ਹੁੰਦੀਆਂ ਹਨ ਤਾਂ ਲੱਗ ਰਿਹਾ ਬਲ ਸਭ ਤੋਂ ਜ਼ਿਆਦਾ ਹੁੰਦਾ ਹੈ। ਉਮੀਦ ਹੈ ਪਿਆਰੇ ਵਿਦਿਆਰਥੀਓ, ਤੁਹਾਨੂੰ ਇਹ ਕਿਰਿਆ ਚੰਗੀ ਤਰ੍ਹਾਂ ਸਮਝ ਆ ਗਈ ਹੋਏਗੀ। ਧੰਨਵਾਦ।